ਨੁਸਖਾ ਬਣਾਉਣ ਲਈ ਆਪਾਂ ਤੋੜ ਲਈਆਂ ਪੁਦੀਨੇ ਦੀਆਂ ਪੱਤੀਆਂ। ਪੁਦੀਨਾ ਆਪਣੇ ਲੱਗਿਆ ਹੋਇਆ ਸੀ। ਹਾਂਜੀ, welcome ਹੈ ਤੁਹਾਡਾ YouTube channel ਦੇ ਉੱਤੇ। ਮੈਂ ਸਤਵੀਰ ਕੌਰ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ subscribe ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਮੈਂ ਤੁਹਾਡੇ ਲਈ ਕੋਈ ਰੈਸਪੀ ਨਹੀਂ ਲੈ ਕੇ ਆਈ ਹੈ ਕਿ ਅੱਜ ਆਪਾਂ ਇੱਕ ਡਰਿੰਕ ਲੈ ਕੇ ਆਏ ਹਾਂਗੇ। ਇਹ ਜਿਹੜੀ ਡਰਿੰਕ ਹੈ, ਇਹ ਤੇਜ਼ਾਬ ਤੋਂ ਹੈਗੀ। ਤੇਜ਼ਾਬ ਦੀ ਜਿਹੜੀ ਸਮੱਸਿਆ ਉਹ ਲਗਭਗ ਹਰ ਕਿਸੇ ਨੂੰ ਹੈਗੀ, ਨੜਿੰਨਵੇਂ ਪਰਸੈਂਟ ਲੋਕ ਹੈ ਜਿਹੜੇ ਤੇਜ਼ਾਬ ਤੋਂ ਪਰੇਸ਼ਾਨ ਨੇਗੇ। ਇਹ ਮੇਰਾ ਖੁਦ ਦਾ ਅਜਮਾਇਆ ਹੋਇਆ ਨੁਸਖਾ ਗਾ। ਪਹਿਲਾਂ ਮੇਰੇ ਕੋਲ ਕੋਈ ਸੋਸ਼ਲ ਅਕਾਊਂਟ ਹੈ ਨਹੀਂ ਸੀਗਾ ਜਿਹਦੇ ਰਾਹੀਂ ਜਿਹੜਾ ਮੈਂ ਆਪਣਾ ਮੈਸੇਜ ਹੈ ਕਨਵੇ ਕਰ ਸਕਦੀ ਤਾਂ ਕਿ ਕਿਸੇ ਹੋਰ ਦਾ ਜਿਹੜਾ ਉਹ ਭਲਾ ਹੋ ਸਕੇ, ਪਰ ਹੁਣ ਮੇਰੇ ਕੋਲ ਮੇਰਾ YouTube channel ਹੈਗਾ, ਇਹਦੇ ਰਾਹੀਂ ਮੈਂ ਆਪਣਾ ਮੈਸੇਜ ਜਿਹੜਾ ਕਨਵੇ ਕਰ ਸਕਦੀ ਹਾਂ। ਇਹ ਬਹੁਤ ਬਣਦਾ ਗਾ। ਤੁਸੀਂ ਇਹ ਡਰਿੰਕ ਤਿਆਰ ਕਰ ਲਓ। ਇਹ ਡਰਿੰਕ ਨੂੰ ਤੁਸੀਂ ਦੋ ਦਿਨ ਰੱਖ ਸਕਦੇ ਹੋਗੇ, ਦੋ ਦਿਨ ਰੱਖ ਲਓ, ਦੋ ਦਿਨਾਂ ਬਾਅਦ ਤੁਸੀਂ ਫੇਰ ਬਣਾ ਲਓ ਦੁਬਾਰਾ। ਖਾਣ ਪੀਣ ਦੀਆਂ ਆਦਤਾਂ ਦੇ ਵਿੱਚ ਚੇਂਜ ਕਰ ਲਵੋ, ਜਿਵੇਂ ਰੋਟੀ ਹੈ ਜਿਹੜੀ ਉਹ ਭੁੱਖ ਤੋਂ ਥੋੜ੍ਹੀ ਜਿਹੀ ਘੱਟ ਖਾ ਲਓ ਤੇ ਇੱਕ ਸੇਬ ਆ ਜਿਹੜਾ, ਜੇ ਤੁਸੀਂ ਉਹਨੂੰ ਅਫੋਰਡ ਕਰ ਸਕਦੇ ਹੋ ਤਾਂ ਤੁਸੀਂ ਇੱਕ ਸੇਬ ਆ ਜਿਹੜਾ ਉਹ ਜ਼ਰੂਰ ਖਾਓ, ਲਿਵਰ ਲਈ ਬਹੁਤ ਹੈਲਦੀ ਹੈਗਾ। ਮੈਂ ਵੀ ਇਹ ਸਾਰਾ ਕੁਝ ਕੀਤਾ ਗਾ, ਤਾਂ ਤੇਜ਼ਾਬ ਦਾ ਜਿਹੜਾ ਨਾਮੋ ਨਿਸ਼ਾਨ ਵੀ ਨਹੀਂ ਮੇਰੇ ਕਦੇ ਵੀ ਨਹੀਂ ਬਣੇ। ਹੋ ਸਕਦਾ ਕਦੇ ਕਦੇ ਕੁਛ ਉਲਟਾ ਪੁਲਟਾ ਖਾ ਲਿਆ, ਫਿਰ ਤਾਂ ਬਣਨਾ ਹੀ ਹੈਗਾ ਇਹਦੇ ਵਿੱਚ, ਫਿਰ ਤਾਂ ਕਿਸੇ ਦਾ ਕੋਈ ਦੋਸ਼ ਨਹੀਂ ਹੈਗਾ। ਵੀ ਨਾਰਮਲ ਕਈ ਵਾਰੀ ਪਾਣੀ ਪੀਣ ਨਾਲ ਵੀ ਆਪਾਂ ਨੂੰ ਤੇਜ਼ਾਬ ਬਣ ਜਾਂਦਾ, ਉਹ ਚੀਜ਼ ਉਹ ਦਿੱਕਤ ਹੁਣ ਮੈਨੂੰ ਕਦੇ ਨਹੀਂ ਆਉਂਦੀ ਹੈਗੀ। ਮੈਨੂੰ ਲਗਭਗ ਤੁਸੀਂ ਸੱਚ ਨਹੀਂ ਮੰਨਣਾ ਹੈਗਾ ਕਿ ਮੈਨੂੰ ਪੰਦਰਾਂ ਵੀਹ ਸਾਲ ਤੇਜ਼ਾਬ ਦੀ ਜਿਹੜੀ ਸਮੱਸਿਆ ਉਹ ਆਉਂਦੀ ਰਹੀ ਹੈਗੀ ਤੇ ਹੁਣ ਮੈਂ ਬਿਲਕੁਲ ਠੀਕ ਹੈਗੀ। ਇਸ ਕਰਕੇ ਮੈਂ ਜਿਹੜਾ ਇਹ ਨੁਸਖਾ ਹੈ ਤੁਹਾਨੂੰ ਦੱਸਣ ਲੱਗੀ ਹਾਂ, ਮੈਂ ਵੀ ਇਹ ਕਿਤੇ ਸੁਣਿਆ ਸੀਗਾ। ਇਹ ਨੁਸਖਾ ਬਣਾਉਣ ਲਈ ਮੈਂ ਇਹ ਨੁਸਖਾ ਬਣਾਉਣ ਲਈ ਆਪਾਂ ਇੱਕ ਗਲਾਸ ਪਾਣੀ ਦਾ ਲਿਆਗਾ, ਤੁਸੀਂ ਦੋ ਵੀ ਲੈ ਸਕਦੇ ਹੋ। ਇਹਨੂੰ ਆਪਾਂ ਗਰਮ ਹੋਣਾ ਰੱਖ ਦਿੰਦੇ ਆ ਪਾਣੀ ਨੂੰ। ਪਾਣੀ ਆਪਣਾ ਉਨੀ ਦੇਰ ਤੱਕ ਗਰਮ ਹੋ ਜਾਊਗਾ। ਇਹਦੇ ਵਿੱਚ ਮੈਂ ਕੀ ਲਿਆਗਾ, ਇੱਕ ਤੇ ਮੈਂ ਪੁਦੀਨੇ ਦੀਆਂ ਪੱਤੀਆਂ ਲਈਆਂ ਨੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ, ਠੀਕ ਹੈ ਜੀ। ਤਾਜ਼ਾ ਧਨੀਆ ਪੁਦੀਨਾ ਜਿਹੜਾ ਤੁਸੀਂ ਉਹ ਲੈ ਕੇ ਆਉਣਾ ਗਾ। ਇੱਕ ਆਪਣੇ ਕੋਲੇ ਅਜਵਾਇਣ ਹੈਗੀ, ਸੌਂਫ ਹੈਗੀ ਤੇ ਜੀਰਾ ਗਾ। ਇਹਦੇ ਵਿੱਚ ਜਿਹੜੀ ਮਾਤਰਾ ਸੌਂਫ ਹੈ ਉਹ ਆਪਾਂ ਦੋ ਚਮਚੇ ਲੈਣੇ ਹੈਗੇ। ਸੌਂਫ ਦੀ ਮਾਤਰਾ ਦੋ ਚਮਚੇ ਲੈਣੇ ਆ, ਜਿਹੜਾ ਜੀਰਾ ਉਹ ਇੱਕ ਚਮਚਾ ਲੈਣਾ। ਤੇ ਜਿਹੜੀ ਅਜਵਾਇਣ ਆ ਇਹ ਪੌਣਾ ਕੁ ਚਮਚਾ ਲੈ ਲਓ ਤੁਸੀਂ, ਬਹੁਤ ਹੈ ਇਹ, ਠੀਕ ਹੈ ਜੀ।
ਆਪਣੇ ਕੋਲ ਚਾਰ ਚੀਜ਼ਾਂ ਹੋ ਗਈਆਂ। ਇਹ ਪੁਦੀਨਾ ਹੋ ਗਿਆ, ਦੋ ਚਮਚਾ ਆਪਾਂ ਸੌਂਫ ਲਈ ਹੈਗੀ, ਇੱਕ ਚਮਚਾ ਆਪਾਂ ਜੀਰੇ ਦਾ ਲਿਆਗਾ ਤੇ ਪੌਣਾ ਕੁ ਚਮਚਾ ਆਪਾਂ ਅਜਵਾਇਣ ਦਾ ਲਿਆਗਾ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਹੁਣ ਜਦ ਆਪਣਾ ਪਾਣੀ ਉਬਲਣ ਲੱਗ ਜੂਗਾ ਉਦੋਂ ਵਿੱਚ ਪਾ ਦੇਣਾਗਾ। ਪਾਣੀ ਹਜੇ ਆਪਣਾ ਗਰਮ ਨਹੀਂ ਹੋਇਆ। ਹੁਣ ਪਾਣੀ ਆਪਣਾ ਉਬਲਣ ਲੱਗ ਗਿਆ। ਆਪਾਂ ਇਹਦੇ ਵਿੱਚ ਜਿਹੜਾ ਸਾਰਾ ਸਮਾਨ ਹੈਗਾ ਇਹਨੂੰ ਆਪਾਂ ਪਾ ਦਿੰਨੇ ਆ। ਇਸ ਪਾਣੀ ਨੂੰ ਹੁਣ ਆਪਾਂ ਉਨੀ ਦੇਰ ਤੱਕ ਉਬਾਲਣਾ, ਜਿਵੇਂ ਮੈਂ ਇੱਕ ਗਲਾਸ ਪਾਣੀ ਦਾ ਲਿਆਗਾ, ਜਦੋਂ ਇਹ ਅੱਧਾ ਰਹਿ ਜਾਊਗਾ। ਜੇ ਤੁਸੀਂ ਦੋ ਗਲਾਸ ਪਾਣੀ ਦੇ ਲੈਂਦੇ ਹੋਗੇ ਤਾਂ ਤੁਹਾਡਾ ਜਿਹੜਾ ਪਾਣੀ ਉਹ ਇੱਕ ਗਲਾਸ ਬਚ ਕੇ ਰਹਿ ਜਾਵੇ, ਉਦੋਂ ਤੁਸੀਂ ਗੈਸ ਬੰਦ ਕਰ ਦੇਣਾ, ਠੀਕ ਹੈ। ਤੁਸੀਂ ਤੱਕ ਦੇ ਨਾਲ ਦੇਖ ਲਿਓ ਵੀ ਪਾਣੀ ਕਿੰਨਾ ਕੁ ਹੈ ਜਿਹੜਾ ਉਹ ਮੱਚ ਗਿਆ, ਕਿੰਨਾ ਕੁ ਪਾਣੀ ਇਹਦੇ ਵਿੱਚ ਰਹਿੰਦਾ ਗਾ। ਇਹਨੂੰ ਹੁਣ ਆਪਾਂ ਸਿਮ ਤੇ ਕਰ ਦੇਣਾ, ਸਿਮ ਤੇ ਕਰਕੇ ਉਬਾਲਾਂਗੇ। ਬਾਕੀ ਇੱਕ ਤੁਸੀਂ ਭਾਂਡਾ ਜਿਹੜਾ ਉਹ ਸਟੀਲ ਦਾ ਲਿਓ, ਦੂਸਰਾ ਸਿਲਵਰ ਦਾ ਭਾਂਡਾ ਨਹੀਂ ਲੈਣਾ ਹੈਗਾ ਜਾਂ ਐਲੂਮੀਨੀਅਮ ਦਾ ਭਾਂਡਾ ਨਹੀਂ ਲੈਣਾ ਹੈਗਾ, ਸਟੀਲ ਦਾ ਭਾਂਡਾ ਲੈ ਲਓ ਤੁਸੀਂ, ਉਹਦੇ ਵਿੱਚ ਬੋਇਲ ਕਰਨਾ ਇਹਨੂੰ। ਇਹਨੂੰ ਆਪਾਂ ਢੱਕ ਦਾਂਗੇ ਉੱਤੋਂ ਤੇ ਹੌਲੀ ਹੌਲੀ ਇਹ ਜਿਹੜਾ ਪਾਣੀ ਆਪਣਾ ਰਿੱਝੀ ਜਾਊਗਾ। ਸਿਮ ਤੇ ਕਰਕੇ ਰੱਖ ਦੇਣਾ ਇਹਨੂੰ, ਸਿਮ ਤੇ ਹੀ ਤੁਸੀਂ ਪਕਾਉਣਾ ਗਾ, ਇਹ ਥੋੜਾ ਟਾਈਮ ਲਊਗਾ, ਕਾਹਲੀ ਨਹੀਂ ਕਰਨੀ ਹੈਗੀ। ਜ਼ਰੂਰ ਤੁਸੀਂ ਇਹ ਨੁਸਖਾ ਅਪਣਾ ਕੇ ਦੇਖੋ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਬਿਲਕੁਲ ਵੀ ਤੇਜ਼ਾਬ ਨਹੀਂ ਬਣਦਾ, ਇਹਦੇ ਨਾਲ ਭੁੱਖ ਵੀ ਬਹੁਤ ਸੋਹਣੀ ਲੱਗਦੀ ਹੈਗੀ। ਬਾਕੀ ਜੇ ਕੋਈ ਹੈਵੀ ਜਿਸ ਜਿਵੇਂ ਜਿਹਦੇ ਵੀ ਕਿਸੇ ਦੇ ਇੱਥੇ ਫੈਟ ਚੜ ਜਾਂਦੀ ਆ ਕਮਰ ਤੇ, ਉਹ ਵੀ ਇਹ ਚੀਜ਼ ਥੋੜੀ ਜਿਹੀ ਘੱਟ ਕਰ ਦਿੰਦਾ। ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਹੈਗੀ ਉਹਨਾਂ ਲਈ ਵੀ ਬਹੁਤ ਵਧੀਆ, ਭੁੱਖ ਵੀ ਬਹੁਤ ਲੱਗਦੀ ਹੈ ਇਹਦੇ ਨਾਲ। ਇਹ ਨਾ ਕਿਉਂਕਿ ਭੁੱਖ ਲੱਗਣ ਲੱਗ ਗਈ ਤਾਂ ਮੋਟਾਪਾ ਜ਼ਿਆਦਾ ਆਊਗਾ, ਮੋਟਾਪਾ ਨਹੀਂ ਇਸ ਤਰ੍ਹਾਂ ਆਉਂਦਾ ਹੈਗਾ, ਇਹ ਮੋਟਾਪੇ ਨੂੰ ਵੀ ਨਾਲ ਦੀ ਨਾਲ ਹੀ ਹੈ ਜਿਹੜਾ ਉਹ ਖੋਰੀ ਜਾਂਦਾ ਹੈਗਾ। ਤਾਂ ਤੁਸੀਂ ਜਿਹੜਾ ਆਪਣਾ ਰੋਟੀ ਪਾਣੀ ਦਾ ਜਾਂ ਖਾਣ ਪੀਣ ਦਾ ਉਹ ਥੋੜ੍ਹਾ ਜਿਹਾ ਧਿਆਨ ਰੱਖਣਾ ਗਾ। ਦੋ ਮਹੀਨੇ ਤੁਸੀਂ ਜ਼ਰੂਰ ਕਰਕੇ ਦੇਖੋ। ਕਈ ਕੀ ਹੁੰਦਾ ਕਿ ਕਰਨ ਦੇ ਮਾਰੇ ਕਰਦੇ ਹੀ ਨਹੀਂ ਹੈਗੇ, ਤਾਂ ਆਪਣੀ ਸਿਹਤ ਤੋਂ ਉੱਪਰ ਤਾਂ ਕੁਝ ਵੀ ਨਹੀਂ ਹੈਗਾ। ਤੇਜ਼ਾਬ ਆ ਜਿਹੜਾ ਆਪਾਂ ਨੂੰ ਕਿੰਨਾ ਔਖਾ ਕਰਦਾ ਤੁਸੀਂ ਦੇਖ ਸਕਦੇ ਹੋਗੇ, ਪਾਣੀ ਵੀ ਨਹੀਂ ਆਪਾਂ ਪੀ ਸਕਦੇ ਹੈਗੇ, ਉਹਦੇ ਕਰਕੇ ਆਪਾਂ ਨੂੰ ਫਿਰ ਬਹੁਤ ਸਾਰੀ ਦਿੱਕਤ ਆਉਂਦੀ, ਅੱਗੇ ਜਾ ਕੇ ਬਿਮਾਰੀਆਂ ਲੱਗਦੀਆਂ ਨੇ। ਜੇ ਆਪਾਂ ਇਹ ਥੋੜਾ ਜਿਹਾ ਆਪਣਾ ਓਹੜ ਪੋਹੜ ਕਰ ਲਵਾਂਗੇ ਤਾਂ ਆਪਾਂ ਨੂੰ ਫਾਇਦਾ ਹੀ ਹੋਊਗਾ ਇਹਦਾ। ਪਾਣੀ ਆਪਣਾ ਰਿੱਝ ਰਿਹਾ ਹੈਗਾ, ਆਪਾਂ ਦੇਖਦੇ ਆਂਗੇ ਫਿਰ ਕਿੰਨੇ ਕੁ ਟਾਈਮ ਤੱਕ ਇਹਨੂੰ ਉਹ ਹੁੰਦਾ, ਪੰਜ ਸੱਤ ਮਿੰਟ ਤਾਂ ਲੱਗਣਗੇ, ਕਿਉਂਕਿ ਆਪਣੇ ਗੈਸ ਆ ਜਿਹੜਾ ਉਹ ਸਿਮ ਤੇ ਕੀਤਾ ਹੋਇਆ ਉਨੀ ਦੇਰ ਫਿਰ ਤੁਹਾਨੂੰ ਆਪਾਂ ਬਾਅਦ ਚੋਂ ਦਿਖਾਉਂਦੇ ਆਂਗੇ। ਡਰਿੰਕ ਆ ਜਿਹੜੀ ਆਪਣੀ ਬਣ ਕੇ ਤਿਆਰ ਹੋ ਗਈ, ਹੁਣ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀ ਬਣ ਜੂਗੀ ਇਹ।
ਹੁਣ ਆਪਾਂ ਇਹਨੂੰ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਆਪਾਂ ਖੁੱਲੇ ਭਾਂਡੇ 'ਚ ਕੱਢ ਲਾਂਗੇ। ਪਹਿਲਾਂ ਆਪਾਂ ਗਲਾਸ 'ਚ ਚੈੱਕ ਕਰ ਲੈਂਦੇ ਵੀ ਕਿੰਨਾ ਕੁ ਪਾਣੀ ਹੈਗਾ। ਅੱਧਾ ਕੁ ਗਲਾਸ ਹੀ ਆਪਣਾ ਪਾਣੀ ਦਾ ਬਣਿਆਗਾ। ਤੁਸੀਂ ਇਹ ਕੋਈ ਵੱਧ ਘੱਟ ਰਹਿ ਜਾਊਗਾ, ਉਹਦਾ ਵੀ ਕੋਈ ਚੱਕਰ ਨਹੀਂ। ਜੇ ਜ਼ਿਆਦਾ ਘੱਟ ਜਾਵੇ ਤਾਂ ਤੁਸੀਂ ਇਹਦੇ ਵਿੱਚ ਪਾਣੀ ਹੋਰ ਐਡ ਕਰਕੇ ਪੀ ਲਵੋ। ਇਹਨੂੰ ਤੁਸੀਂ ਪੀਣਾ ਕਿਵੇਂ, ਇਹ ਆਪਾਂ ਤੁਹਾਨੂੰ ਦੱਸ ਦਿਆਂਗੇ। ਜਿਵੇਂ ਤੁਸੀਂ ਸ਼ਾਮ ਨੂੰ ਥੋੜਾ ਜਿਹਾ ਲੈ ਲਿਆ, ਵਿੱਚੋਂ ਦੂਜਾ ਪਾਣੀ ਮਿਕਸ ਕਰ ਲਓ। ਜੇ ਤੁਹਾਡੇ ਕੋਲੋਂ ਨਹੀਂ ਪੀਤਾ ਜਾਂਦਾ ਹੈਗਾ ਤਾਂ ਮਿਕਸ ਕਰਕੇ ਪੀ ਲਓ ਤੁਸੀਂ। ਜੇ ਤੁਸੀਂ ਐਵੇਂ ਪੀ ਸਕਦੇ ਹੋ, ਤੁਸੀਂ ਦੋ ਚਮਚੇ ਤੋਂ ਸਟਾਰਟ ਕਰ ਲਓ, ਜ਼ਿਆਦਾ ਨਹੀਂ ਪੀ ਸਕਦੇ ਹੈਗੇ। ਸ਼ਾਮ ਨੂੰ ਪੀ ਲਓ ਤੇ ਸਵੇਰ ਖਾਲੀ ਪੇਟ ਪੀ ਲਓ। ਇਹਨੂੰ ਫ੍ਰਿਜ 'ਚ ਰੱਖ ਦਿਓ ਠੰਡਾ ਹੋਣ ਤੋਂ ਬਾਅਦ। ਇਹ ਦੋ ਦਿਨ ਤੱਕ ਚੱਲ ਜਾਂਦਾਗਾ। ਦੋ ਦਿਨਾਂ ਬਾਅਦ ਇਹਨੂੰ ਹੁੰਦਾ ਤਾਂ ਕੁਛ ਨਹੀਂ, ਬਟ ਇਹਦਾ ਟੇਸਟ ਆ ਜਿਹੜਾ ਉਹ ਥੋੜਾ ਜਿਹਾ ਫਰਕ ਪੈ ਜਾਂਦਾਗਾ, ਤਾਂ ਕਿ ਤੁਸੀਂ ਤੀਸਰੇ ਦਿਨ ਫਿਰ ਹੋਰ ਬਣਾ ਲਵੋ। ਇਹ ਤੁਸੀਂ ਜ਼ਰੂਰ ਟਰਾਈ ਕਰਕੇ ਦੇਖੋ ਜਿਨ੍ਹਾਂ ਨੂੰ ਵੀ ਤੇਜ਼ਾਬ ਬਣਦਾ ਗਾ। ਤੇਜ਼ਾਬ ਦੀ ਜਿਹੜੀ ਪ੍ਰੋਬਲਮ ਆ, ਉਹ ਦੋ ਮਹੀਨਿਆਂ ਦੇ ਵਿੱਚ ਵਿੱਚ ਤੁਹਾਡੀ ਬਿਲਕੁਲ ਖਤਮ ਹੋ ਜੂਗੀ। ਤੁਸੀਂ ਹਲਕਾ ਹਲਕਾ ਮਹਿਸੂਸ ਕਰੋਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਤੁਹਾਨੂੰ ਲੱਗਿਆ। ਨੁਸਖਾ ਜ਼ਰੂਰ ਅਜ਼ਮਾਇਓ ਜਿਨ੍ਹਾਂ ਨੂੰ ਤੇਜ਼ਾਬ ਬਣਦਾ ਗਾ। ਫਿਰ ਬਾਅਦ ਚ ਕਮੈਂਟ ਕਰਕੇ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਤੁਹਾਨੂੰ ਕੋਈ ਫਰਕ ਪਿਆ ਕਿ ਨਹੀਂ ਪਿਆ। ਵੀਡੀਓ ਦੇਖਣ ਲਈ ਧੰਨਵਾਦ ਜੀ।